Himachal ਦੇ ਵਿੱਚ ਇਸ ਵੇਲੇ ਮੀਂਹ ਮਗਰੋਂ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਮੌਸਮ ਵਿਭਾਗ ਦੇ ਵੱਲੋਂ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਤਾਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਜਿੱਥੇ ਵੇਖਿਆ ਜਾ ਸਕਦਾ ਹੈ ਕਿਸ ਤਰੀਕੇ ਦੇ ਨਾਲ ਸੜਕਾਂ ਤੇ ਪਾਣੀ ਭਰ ਰਿਹਾ ਹੈ, ਪੁਲ ਪੂਰਾ ਪਾਣੀ ਦੇ ਵਿੱਚ ਸਮਾ ਚੁੱਕਾ ਹੈ। ਇਸ ਤੋਂ ਇਲਾਵਾ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਸਕੂਲਾਂ ਦੇ ਵਿੱਚ ਵੀ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ, ਸਕੂਲ ਦੇ ਵਿੱਚ ਛੁੱਟੀ ਹੋ ਗਈ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਜੋ ਪਹਾੜਾਂ ਦੇ ਵਿੱਚ ਮੀਂਹ ਪੈ ਰਿਹਾ, ਉਸਨੇ ਮੈਦਾਨਾਂ ਦੇ ਵਿੱਚ ਵੀ ਚਿੰਤਾ ਵਧਾਈ ਹੋਈ ਹੈ। ਤਾਂ sirmaur ਜ਼ਿਲ੍ਹੇ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਦੇਖਿਆ ਜਾ ਸਕਦਾ ਹੈ ਕਿਵੇਂ ਪਾਣੀ ਸੜਕਾਂ ਤੇ ਨਹਿਰਾਂ ਵਾਂਗ ਰੁੜ ਰਿਹਾ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਤਾਂ ਪੁਲ ਵੀ ਪੂਰੀ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਹੈ। ਤਾਂ ਚਿੰਤਾ ਪ੍ਰਸ਼ਾਸਨ ਦੀ ਵੀ ਵਧੀ ਹੋਈ ਹੈ ਤੇ ਜੋ ਨਹਿਰਾਂ ਦੇ ਆਲੇ ਦੁਆਲੇ ਲੋਕ ਰਹਿ ਰਹੇ ਨੇ ਉਹਨਾਂ ਨੂੰ ਪ੍ਰਸ਼ਾਸਨ ਦੇ ਵੱਲੋਂ ਇਹਤਿਆਤ ਵਰਤਣ ਦੀ ਅਪੀਲ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਕਿ ਉਹ ਨਹਿਰਾਂ ਦੇ ਕੰਢੇ ਨਾ ਰਹਿਣ ਕਿਉਂਕਿ ਹਾਲਾਤ ਹੋਰ ਖਰਾਬ ਹੋ ਸਕਦੇ ਨੇ। ਤਾਂ ਲਗਾਤਾਰ sirmaur ਜ਼ਿਲ੍ਹੇ ਦੇ ਵਿੱਚ ਬੀਤੀ ਰਾਤ ਤੋਂ ਮੀਂਹ ਪੈ ਰਿਹਾ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਜਿਸ ਤਰੀਕੇ ਦੇ ਨਾਲ ਇੱਕ ਗੱਡੀ ਵੀ ਪਾਣੀ ਦੇ ਵਿੱਚ ਫਸੀ ਹੋਈ ਹੈ ਅਤੇ ਸੜਕਾਂ ਤੇ ਦਰਖਤ ਡਿੱਗੇ ਹੋਏ ਨੇ, ਜਿਸ ਕਰਕੇ ਆਵਾਜਾਈ ਵੀ ਪ੍ਰਭਾਵਿਤ ਹੋ ਰਹੀ ਹੈ, ਰਾਹ ਰੁਕੇ ਹੋਏ ਨੇ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਵੀ ਮੀਂਹ ਪੈ ਰਿਹਾ ਹੈ। ਪੰਜਾਬ ਦੇ ਵਿੱਚ ਵੀ ਕਈ ਥਾਵਾਂ ਤੇ ਮੀਂਹ ਪੈ ਰਿਹਾ ਤੇ ਮੈਦਾਨਾਂ ਦੇ ਵਿੱਚ ਮੈਦਾਨਾਂ ਦੇ ਵਿੱਚ ਤਾਂ ਮੀਂਹ ਪੈ ਰਿਹਾ। ਇਸ ਤੋਂ ਇਲਾਵਾ ਪਹਾੜਾਂ ਦੇ ਵਿੱਚ ਜੋ ਮੀਂਹ ਪੈ ਰਿਹਾ ਉਸਨੇ ਮੈਦਾਨਾਂ ਦੇ ਵਿੱਚ ਚਿੰਤਾ ਵਧਾਈ ਹੋਈ ਹੈ। Himachal ਪ੍ਰਦੇਸ਼ ਦੇ ਵਿੱਚ ਇਸ ਵੇਲੇ ਮੌਸਮ ਵਿਭਾਗ ਦੇ ਵੱਲੋਂ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। sirmaur ਜ਼ਿਲ੍ਹੇ ਦੀਆਂ ਇਹ ਤਸਵੀਰਾਂ ਨੇ ਜਿੱਥੇ ਬੀਤੀ ਰਾਤ ਤੋਂ ਮੀਂਹ ਪੈ ਰਿਹਾ ਅਤੇ ਆਮ ਲੋਕ ਪਰੇਸ਼ਾਨ ਹੋ ਰਹੇ ਨੇ, ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਤੋਂ ਇਲਾਵਾ ਗ੍ਰਾਮ ਪੰਚਾਇਤ ਟੋਕਾ ਨਗਲਾ ਲਿੰਕ ਮਾਰਗ ਤੇ ਜੋ ਇੱਕ ਪੁਲ ਸੀ ਉਸ ਨੂੰ ਵੀ ਕਾਫੀ ਨੁਕਸਾਨ ਪਹੁੰਚਿਆ। ਇਸ ਤੋਂ ਇਲਾਵਾ ਬਾਤਾ ਨਦੀ ਦੇ ਵਿੱਚ ਪਾਣੀ ਦਾ ਪੱਧਰ ਵੱਧ ਚੁੱਕਾ ਹੈ, ਜੋ ਪੁਰਾਣਾ ਪੁਲ ਸੀ ਉਸ ਨੂੰ ਪਾਣੀ ਦਾ ਪੱਧਰ ਛੂ ਰਿਹਾ। ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਗਿਰੀ ਨਦੀ ਦੀ, ਉੱਥੇ ਵੀ ਲਗਾਤਾਰ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ ਹੈ, ਫਲੱਡ ਗੇਟ ਖੋਲ ਦਿੱਤੇ ਗਏ ਨੇ। ਇਸ ਤੋਂ ਇਲਾਵਾ ਲੋਕਾਂ ਨੂੰ ਇਹਤਿਆਤ ਵਰਤਣ ਦੀ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ, ਪ੍ਰਬੰਧਾਂ ਦਾ ਜਾਇਜ਼ਾ ਲਿਆ ਜਾ ਰਿਹਾ ਹੈ। ਤਾਂ ਐਸਡੀਐਮ ਪਾਉਂਟਾ ਸਾਹਿਬ ਦੇ ਵੱਲੋਂ ਸਕੂਲ ਦੇ ਵਿੱਚ ਛੁੱਟੀਆਂ ਦਾ ਐਲਾਨ ਵੀ ਕਰ ਦਿੱਤਾ ਗਿਆ ਹੈ। ਤਾਂ ਤਸਵੀਰਾਂ ਲਗਾਤਾਰ Himachal ਦੀਆਂ ਸਾਹਮਣੇ ਆ ਰਹੀਆਂ ਨੇ ਜਿੱਥੇ ਦੇਖਿਆ ਜਾ ਸਕਦਾ ਹੈ ਕਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਨੇ, ਹੜ੍ਹ ਵਰਗੇ ਹਾਲਾਤ ਇਸ ਨੂੰ ਕਿਹਾ ਜਾ ਸਕਦਾ ਹੈ। ਤੇ Himachal ਦੇ ਵਿੱਚ ਜੋ ਲੋਕ ਰਹਿ ਰਹੇ ਨੇ ਉਹਨਾਂ ਨੂੰ ਚਿੰਤਾ ਵਧੀ ਹੋਈ ਹੈ। ਤੇ ਜੇਕਰ ਕੁਝ ਲੋਕ Himachal ਵਾਲੀਆਂ ਪਹਾੜਾਂ ਵੱਲ ਜਾਣ ਦਾ ਸੋਚ ਰਹੇ ਨੇ ਤਾਂ ਪਹਿਲਾਂ ਇਹ ਖਬਰ ਜ਼ਰੂਰ ਦੇਖ ਲੈਣ, ਕਿਉਂਕਿ ਜੋ ਹਾਲਾਤ ਇਸ ਵੇਲੇ Himachal ਦੇ ਵਿੱਚ ਨੇ, ਪਹਾੜਾਂ ਦੇ ਵਿੱਚ ਨੇ, ਉੱਥੇ ਜਾਣ ਤੇ ਤੁਹਾਨੂੰ ਇਸ ਦੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤਾਂ ਪੱਤਰਕਾਰ ਦੇ ਵੱਲੋਂ ਵੀ ਸਾਡੇ ਦਿਖਾਏ ਗਏ ਕਿਸ ਤਰੀਕੇ ਦੇ ਹਾਲਾਤ ਉੱਥੇ ਬਣੇ ਹੋਏ ਨੇ, ਗੱਡੀਆਂ ਫਸੀਆਂ ਹੋਈਆਂ ਨੇ, ਪੁਲ ਪੂਰੀ ਤਰੀਕੇ ਦੇ ਨਾਲ ਨੁਕਸਾਨੇ ਗਏ ਨੇ।
बड़े तो यहाँ पर इसके टायर ही टायर दिख रहे हैं और ये लगभग दाना सड़क से पाँच सौ मीटर नीचे आई है। और ये खाला जिसमें पहले सड़क से ऊपर से कुछ भी नहीं दिखता था, अब ये पूरा आर पार हो गया है। ऊपर से नीचे हटवाल की थोड़ी ही दूरी बची है यहाँ से। और ये देखिए खाला खाले में लाइव दिखा रहे हैं आपको। अभी खाले का जलस्तर अभी भी बहुत ज़्यादा है, ये आप देख ही लीजिए। आप जैसा कि देख ही पा रहे हैं कि खाले में अभी भी बहुत ज़्यादा पानी है। और ये देखिए आप, और ये इतने बड़े बड़े बोल्डर जो पानी के साथ बह कर आए हैं, ये कई टन के बोल्डर हैं। और ये आप अंदाज़ा लगा सकते हैं कि इतने ज़्यादा बोल्डर बड़े ही फास्ट स्पीड से आए होंगे। और इसके साथ जो ऊपर दाना गांव है, उनके भी खेतों में और आंगन में मलबा चला गया है। खाले का स्तर बहुत ज़्यादा है। तो आप सबसे अपील करते हैं कि आज के ऐसे मौसम में घर में रहें, सुरक्षित रहें।
ਤਾਂ ਇਹ ਤਸਵੀਰਾਂ ਤੁਸੀਂ ਦੇਖਿਆ ਸਿਰਮੌਰ ਜ਼ਿਲ੍ਹੇ ਦੀਆਂ, ਜਿੱਥੇ ਹਾਲਾਤ ਦੇਖੇ ਜਾ ਸਕਦੇ ਨੇ ਕਿਸ ਤਰੀਕੇ ਦੇ ਨਾਲ ਹੜ੍ਹ ਵਰਗੇ ਬਣੇ ਹੋਏ ਨੇ। ਹੁਣ ਗੱਲ ਕਰਦੇ ਹਾਂ ਸ਼ਿਮਲਾ ਦੀ, ਜਿੱਥੇ ਇੱਕ ਗੱਡੀ ਤੇ ਦਰਖਤ ਡਿੱਗ ਗਿਆ ਅਤੇ ਇਸ ਦੇ ਨਾਲ ਆਵਾਜਾਈ ਵੀ ਕਾਫੀ ਪ੍ਰਭਾਵਿਤ ਹੋਈ ਹੈ, ਲੋਕ ਪਰੇਸ਼ਾਨ ਹੋ ਰਹੇ ਨੇ। ਸ਼ਿਮਲਾ ਦੀਆਂ ਤਸਵੀਰਾਂ ਨੇ ਜਿੱਥੇ ਗੱਡੀ ਤੇ ਦਰਖਤ ਡਿੱਗਿਆ ਹੋਇਆ ਹੈ। ਮਲਬਾ, ਇਸ ਤੋਂ ਇਲਾਵਾ ਮਲਬੇ ਦੀ ਗੱਲ ਕੀਤੀ ਜਾਵੇ ਤੇ ਪੁਲ ਤੋਂ ਮਲਬਾ ਡਿੱਗਦਾ ਹੋਇਆ ਵੀ ਦੇਖਿਆ ਜਾ ਸਕਦਾ ਹੈ। ਤਾਂ ਤਸਵੀਰਾਂ ਲਗਾਤਾਰ Himachal ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਹਾਲਾਤ ਇਸ ਵੇਲੇ ਕਾਫੀ ਖਰਾਬ ਬਣੇ ਹੋਏ ਨੇ। ਮੀਂਹ ਕਰਕੇ ਹਾਲਾਤ ਇੱਥੇ ਬੱਤਰ ਬਣੇ ਹੋਏ ਨੇ, ਲੋਕ ਪਰੇਸ਼ਾਨ ਹੋ ਰਹੇ ਨੇ ਅਤੇ ਇਸ ਦੇ ਨਾਲ ਹੀ ਮੈਦਾਨਾਂ ਦੇ ਵਿੱਚ ਵੀ ਚਿੰਤਾ ਜਿਹੜੀ ਹੈ ਉਹ ਵਧੀ ਹੋਈ ਹੈ।
भारी भरकम पेड़ जो है सड़क पर आ गिरा है और इसकी वजह से जो है यहाँ पर वाहनों की आवाजाही बंद हो गई है। दोनों ही तरफ से टूटी कंडी, बीसीएस और न्यू शिमला या फिर महली की तरफ जाने वाले वाहनों की आवाजाही पूरी तरह से ठप हो गई है। ये जो है वो टोलैंड का नाला है और उसी के साथ जो है ये पेड़, भारी भरकम पेड़ जो है यहाँ पर गिर गया है और दोनों ही तरफ जो है टूटी कंडी की तरफ से आने वाले वाहनों के साथ साथ जो है खलीनी और बीसीएस महली न्यू शिमला की तरफ आने वाले वाहनों की भी लंबी कतारें लग गई हैं। ये देखिए कितना मलबा आया है, जिसकी चपेट में जो है एक कार आ गई है। एक कार यहाँ पर खड़ी हुई थी और इस मलबे की चपेट में यहाँ पर आ गई है। रात को इस गाड़ी को पार्क किया गया था। आप देख सकते हैं कि शिमला में सुबह भारी बारिश हुई है और उसी के बाद ये जो है ये हालात बने हैं। गाड़ी का नंबर एक बार मैं आपको दिखा देता हूँ, H P zero three C A two zero eight zero. ये मारुति कार है और ये देखिए इसके ऊपर मलबा यहाँ पर आया है।